ਕੈਦ ਕਰ ਲਏ। ਪਹਿਲੀ ਪੇਸ਼ੀ ਹੋਈ, ਸਵੇਰੇ ਸਿਪਾਹੀ ਲੈਣ ਵਾਸਤੇ ਆਏ ਨੇ। ਮਾਤਾ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ ਹੈ, ਦਮਾਲੇ ਸਜਾਏ ਨੇ ਤੇ ਸਿਰਾਂ ਦੇ ਉੱਤੇ ਕਲਗੀਆਂ ਸਜਾ ਦਿੱਤੀਆਂ। ਕਿਉਂ ਕਲਗੀਆਂ ਸਜਾ ਦਿੱਤੀਆਂ? ਕਿ ਕਿਸੇ ਨੂੰ ਪੁੱਛਣ ਦੀ ਲੋੜ ਨਾ ਪਵੇ, ਇਹ ਛੋਟੇ ਸਾਹਿਬਜ਼ਾਦੇ ਕੌਣ ਹੈ, ਪਤਾ ਲੱਗ ਜਾਵੇ ਕਿ ਕਲਗੀਆਂ ਵਾਲੇ ਦੇ ਲਾਲ ਨੇ, ਕਲਗੀਆਂ ਵਾਲੇ ਦੇ ਲਾਲ ਨੇ। ਲੈ ਕੇ ਸਿਪਾਹੀ ਤੁਰੇ ਜਾ ਰਹੇ ਨੇ ਤੇ ਮਾਤਾ ਨੇ ਆਖਿਆ, ਪੁੱਤਰੋ, ਗੱਜ ਕੇ ਫਤਿਹ ਬੁਲਾਇਓ, ਸੂਬੇ ਸਰਹੰਦ ਦੇ ਸਾਹਮਣੇ ਜਾ ਕੇ ਢੈਲੇ ਨਾ ਪੈ ਜਾਇਓ। ਜਦੋਂ ਪਹੁੰਚੇ ਸੂਬੇ ਦੀ ਕਚਹਿਰੀ ਦੇ ਵਿੱਚ ਤੇ ਜਾ ਕੇ ਉੱਥੇ ਆਖਿਆ ਗਿਆ, ਕਹਿੰਦੇ ਸੂਬਾ ਸਰਹੰਦ ਬੈਠੇ ਨੇ, ਕਹਿੰਦੇ ਸੂਬਾ ਸਰਹੰਦ ਬੈਠਾ, ਇਹਨਾਂ ਨੂੰ ਆਖੋ ਸਲਾਮ ਅਲੈਕਮ, ਬੱਚਿਓ ਸਲਾਮ ਕਰੋ। ਤੇ ਬੱਚਿਆਂ ਨੇ ਇੱਕ ਦੂਜੇ ਵੱਲ ਦੇਖਿਆ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਬਾਬਾ ਜ਼ੋਰਾਵਰ Singh ਵੱਲ ਵੇਖਿਆ, ਕਹਿਣ ਲੱਗੇ, ਬੁਲਾਈਏ ਫਿਰ ਆਪਾਂ? ਇੱਕ ਦੂਜੇ ਨਾਲ ਸਲਾਹ ਕਰਕੇ ਤੇ ਜਦੋਂ ਬੋਲਣ ਲੱਗੇ ਤੇ ਸੂਬੇ ਸਰਹੰਦ ਨੇ ਆਖਿਆ ਵੀ ਲੈ, ਜੇ ਹੁਣ ਇਹ ਸਲਾਮ ਤੇ ਬੁਲਾ ਦੇਣ ਲੱਗੇ ਨੇ ਤੇ ਇਹ ਸਿਰ ਵੀ ਇਹਨਾਂ ਦੇ ਝੁਕ ਜਾਣਗੇ। ਪਰ ਦੋਨਾਂ ਨੇ ਹੱਥ ਜੋੜੇ ਤੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬਾ ਨੇ ਆਖਿਆ, ਕਹਿੰਦਾ, ਇਹ ਤੁਹਾਡਾ ਅੰਮ੍ਰਿਤਸਰ ਨਹੀਂ, ਇਹ ਤੁਹਾਡਾ ਦਰਬਾਰ ਸਾਹਿਬ ਨਹੀਂ, ਇਹ ਤੁਹਾਡਾ ਅਨੰਦਪੁਰ ਸਾਹਿਬ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਨਹੀਂ। ਇੱਥੇ ਫਤਿਹ ਨਹੀਂ, ਇੱਥੇ ਸਲਾਮ ਕਰਨੀ ਪਵੇਗੀ। ਛੋਟੇ ਸਾਹਿਬਜ਼ਾਦਿਆਂ ਨੇ ਆਖਿਆ, ਕਹਿਣ ਲੱਗੇ, ਨਹੀਂ, ਸਾਡੇ ਗੁਰੂ ਪਿਤਾ ਨੇ ਸਾਨੂੰ ਸਿਖਾਇਆ ਕਿ ਅਸੀਂ ਫਤਿਹ ਬੁਲਾਉਣੀ ਹੈ। ਜਦੋਂ ਫਤਿਹ ਬੁਲਾਈ ਤੇ ਸਾਰਿਆਂ ਦੇ ਹੱਕੇ ਬੱਕੇ ਰਹਿ ਗਏ। ਦੂਸਰੀ ਵਾਰ ਫਿਰ ਰਾਤ ਫਿਰ ਗੁਜ਼ਾਰੀ, ਦੂਸਰੀ ਫਿਰ ਵਾਰ ਜਦੋਂ ਪੇਸ਼ੀ ਹੋਈ, ਫਿਰ ਫਤਿਹ ਬੁਲਾਈ। ਫਿਰ ਤੀਸਰੀ ਵਾਰ, ਕਿਉਂਕਿ ਮੈਂ ਸ਼ਾਰਟਕਟ ਕਰਾਂ, ਤੀਸਰੀ ਵਾਰ ਜਦੋਂ ਸਿਪਾਹੀ ਲੈਣ ਵਾਸਤੇ ਆਏ, ਮਾਤਾ ਨੇ ਤਿਆਰ ਕੀਤੇ, ਕਿਉਂਕਿ ਮਾਤਾ ਕੌਣ ਸੀ? ਜਗਤ ਮਾਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਮਾਂ, ਮਾਤਾ ਗੁਜਰ ਕੌਰ। ਮਾਂ ਨੂੰ ਪਤਾ ਸੀ ਕਿ ਅੱਜ ਭਾਣਾ ਵਰਤ ਜਾਣਾ। ਹੁਣ ਤੀਸਰੀ ਵਾਰ, ਤੀਜੀ ਵਾਰ ਜਦੋਂ ਸਾਹਿਬਜ਼ਾਦੇ ਚੱਲੇ ਨਾ, ਤੇ ਮਾਂ ਨੇ ਕਲਗੀਆਂ ਸਜਾਈਆਂ, ਸੋਹਣੇ ਕੱਪੜੇ ਪਾਏ। ਅੱਜ ਮਾਤਾ ਜੀਤੋ ਨੂੰ ਯਾਦ ਕਰਦੀ ਹੈ ਮਾਂ, ਕਹਿਣ ਲੱਗੀ, ਜੀਤੋ, ਆ ਦੇਖ, ਤੇਰੇ ਲਾਲ ਅੱਜ ਘੋੜੀ ਚੜ੍ਹਨ ਲੱਗੇ ਨੇ, ਅੱਜ ਮੌਤ ਨੂੰ ਵਿਆਹੁਣ ਵਾਸਤੇ ਚੱਲੇ ਨੇ। ਜਦੋਂ ਤੁਰੇ ਨੇ ਤੇ ਬਾਬਾ ਫਤਿਹ ਸਿੰਘ ਜੀ ਇੱਕਦਮ ਪਿੱਛੇ ਨੂੰ ਮੁੜ ਆਏ, ਭੱਜ ਕੇ ਆਣ ਕੇ ਮਾਤਾ ਗੁਜਰ ਕੌਰ ਨੂੰ ਚੁੰਬੜ ਗਏ। ਮਾਂ ਨੇ ਸੋਚਿਆ ਸ਼ਾਇਦ ਫਤਿਹ ਸਿੰਘ ਡੋਲ ਗਿਆ। ਕਹਿਣ ਲੱਗਾ, ਮਾਂ, ਮਾਂ, ਜਦੋਂ ਦੋ ਵਾਰ ਮਾਂ ਮਾਂ ਕਿਹਾ ਤੇ ਮਾਂ ਨੇ ਆਖਿਆ, ਪੁੱਤਰਾ, ਕੀ ਹੋਇਆ? ਫਤਿਹ ਸਿਆਂ, ਡੋਲ ਗਿਆ? ਕਹਿਣ ਲੱਗਾ, ਨਾ ਮਾਂ, ਮੈਂ ਤੇਰੇ ਤੋਂ ਇੱਕ ਗੱਲ ਪੁੱਛਣ ਵਾਸਤੇ ਪਿੱਛੇ ਨੂੰ ਮੁੜਿਆ। ਮਾਂ ਨੇ ਮੁੱਖ ਫੜਿਆ, ਮੁੱਖ ਫੜ ਕੇ ਕਹਿਣ ਲੱਗੀ, ਦੱਸ ਮੇਰੇ ਲਾਲ, ਕੀ ਪੁੱਛਣਾ ਚਾਹੁੰਦਾ ਐਂ? ਬਾਬਾ ਫਤਿਹ ਸਿੰਘ ਨੇ ਆਖਿਆ, ਕਹਿਣ ਲੱਗਾ, ਮਾਂ, ਜਦੋਂ ਅਸੀਂ ਪਰਸੋਂ ਗਏ ਸੀ, ਸਾਨੂੰ ਸਿਪਾਹੀ ਪਕੜ ਕੇ ਲੈ ਗਏ ਸੀ, ਤੂੰ ਆਖਦੀ ਸੀ ਮਾਂ ਕਿ ਖਰੀਆਂ ਖਰੀਆਂ ਸੁਣਾਇਓ ਸੂਬੇ ਨੂੰ, ਆ ਜਾਇਓ ਖਰੀਆਂ ਸੁਣਾ ਕੇ, ਮੈਂ ਤੁਹਾਨੂੰ ਉਡੀਕਦੀ ਆਂ। ਤੇ ਕੱਲ੍ਹ ਵੀ ਤੂੰ ਮਾਂ ਏਦਾਂ ਕਿਹਾ ਸੀ ਕਿ ਖਰੀਆਂ ਖਰੀਆਂ ਸੁਣਾ ਕੇ ਆਇਓ, ਮੈਂ ਤੁਹਾਨੂੰ ਉਡੀਕਦੀ ਆਂ। ਤੇ ਅੱਜ ਮਾਂ ਤੂੰ ਏਦਾਂ ਕਿਉਂ ਨਹੀਂ ਕਿਹਾ ਕਿ ਖਰੀਆਂ ਖਰੀਆਂ ਸੁਣਾ ਕੇ ਆਇਓ, ਮੈਂ ਤੁਹਾਨੂੰ ਅੱਜ ਉਡੀਕਦੀ ਆਂ? ਮਾਂ ਨੇ ਘੁੱਟ ਕੇ ਸੀਨੇ ਦੇ ਨਾਲ ਲਾ ਲਏ। ਮਾਂ ਕਹਿਣ ਲੱਗੀ, ਫਤਿਹ ਸਿਆਂ, ਅੱਗੇ ਦੋ ਦਿਨ ਮੇਰੀ ਵਾਰੀ ਸੀ ਉਡੀਕਣ ਦੀ, ਅੱਜ ਮੇਰੀ ਵਾਰੀ ਨਹੀਂ, ਅੱਜ ਤੁਹਾਡਾ ਦਾਦਾ ਉਡੀਕਦਾ ਤੁਹਾਨੂੰ। ਅੱਜ ਸੱਚਖੰਡ ਵਿੱਚ ਤੁਸੀਂ ਆਪਣੇ ਦਾਦੇ ਦੇ ਕੋਲ ਚਲੇ ਜਾਣਾ, ਅੱਜ ਵਾਰੀ ਤੁਹਾਡੇ ਦਾਦੇ ਦੀ ਉਡੀਕਣ ਦੀ ਹੈ। ਲਾ ਕੇ ਸਿਹਰੇ, ਲਾ ਕੇ ਸਿਰ ਤੇ ਕਲਗੀਆਂ ਮਾਂ ਨੇ ਤੋਰ ਦਿੱਤੇ। ਪਹੁੰਚ ਗਏ ਨੇ ਸੂਬੇ ਦੀ ਕਚਹਿਰੀ ਦੇ ਵਿੱਚ। ਸੂਬੇ ਨੇ ਆਖਿਆ, ਹੱਲੇ ਵੀ ਟਾਈਮ ਹੈ, ਹੱਲੇ ਵੀ ਈਨ ਮੰਨ ਲਵੋ। ਸੁੱਚਾ ਨੰਦ, ਜਿਹਨੂੰ ਸਿੱਖ ਪੰਥ ਝੂਠਾ ਨੰਦ ਆਖਦਾ ਹੈ, ਉਹਨੇ ਵੀ ਆਖਿਆ, ਕਹਿਣ ਲੱਗਾ, ਇਹਨਾਂ ਨੇ ਏਦਾਂ ਨਹੀਂ ਮੰਨਣਾ, ਇਹਨਾਂ ਨੂੰ ਕੋਈ ਸਖਤ ਸਜ਼ਾ ਦਿੱਤੀ ਜਾਵੇ। ਉਹਨੇ ਐਸੇ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਵਰਤੇ, ਮੇਰੀ ਜ਼ਬਾਨ ਉਹ ਸ਼ਬਦ ਨਹੀਂ ਵਰਤ ਸਕਦੀ। ਆਪ ਸਭ ਨੂੰ ਪਤਾ ਹੈ, ਇਤਿਹਾਸ ਆਪਨੇ ਪੜ੍ਹਿਆ ਹੈ, ਆਪਾਂ ਉਹ ਸ਼ਬਦ ਨਹੀਂ ਵਰਤਣੇ। ਸੂਬੇ ਨੂੰ ਚੁੱਕ ਦਿੱਤਾ, ਚੁੱਕ ਕੇ ਸੂਬੇ ਨੇ ਆਖਿਆ, ਕਾਜੀ ਫਤਵਾ ਲਗਾਓ। ਫਤਵੇ ਦੇ ਵਿੱਚ ਕਾਜੀ ਨੇ ਦੱਸਿਆ, ਫਤਵਾ ਲਾ ਦਿੱਤਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਲੱਗ ਪਏ। ਪਿਆਰਿਓ, ਅਸੀਂ ਇਹ ਇਤਿਹਾਸ ਪੜ੍ਹਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ, ਛੋਟੇ ਸਾਹਿਬਜ਼ਾਦਿਆਂ ਨੂੰ ਮਨਾਉਂਦੇ ਰਹੇ। ਪਰ ਕੁਝ ਇਤਿਹਾਸ ਕੁਝ ਸਾਡੇ ਕੋਲ ਏਦਾਂ ਦੇ ਵੀ ਪਿਆ ਜਿਹੜਾ ਸਾਡੇ ਤੋਂ ਛੁਪਿਆ ਪਿਆ। ਇਹਨਾਂ ਜ਼ਾਲਮਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦਰਖਤਾਂ ਦੇ ਨਾਲ ਬੰਨ੍ਹ ਕੇ ਗੁਲੇਲੇ ਵੀ ਮਾਰੇ। ਕਿਸੇ ਨੂੰ ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੀ ਅੱਖ ਦੇ ਵਿੱਚ ਵੀ ਵੱਜਾ ਸੀ, ਅੱਖ ਦੇ ਵਿੱਚ ਜ਼ਖਮ ਹੋਏ ਸਨ। ਇਹਨਾਂ ਨੇ ਬਹੁਤ ਤਸ਼ੱਦਦ ਕੀਤਾ ਸੀ, ਪਰ ਸ਼ਾਇਦ ਅਸੀਂ ਉਹ ਛੁਪਾ ਲਿਆ, ਅਸੀਂ ਨਹੀਂ ਦੱਸਿਆ। ਬੜਾ ਤਸ਼ੱਦਦ ਕੀਤਾ ਛੋਟੇ ਸਾਹਿਬਜ਼ਾਦਿਆਂ ਤੇ। ਹੁਣ ਨੀਹਾਂ ਦੇ ਵਿੱਚ ਚਿਣ ਰਹੇ ਨੇ।
ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਇੱਕ ਦੂਜੇ ਵੱਲ ਦੇਖ ਰਹੇ ਨੇ। ਜਦੋਂ ਗੋਡਿਆਂ ਦੇ ਤੱਕ ਕੰਧ ਆਈ ਨਾ, ਤੇ ਸੂਬੇ ਸਰਹੰਦ ਨੂੰ ਆਖਿਆ ਕਿ ਇੱਥੋਂ ਕੰਧ ਵਿੰਗੀ ਹੋ ਜਾਵੇਗੀ। ਇਹਨੇ ਆਖਿਆ, ਕੰਧ ਵਿੰਗੀ ਨਹੀਂ ਹੋਣ ਦੇਣੀ, ਇਹਨਾਂ ਦੇ ਗੋਡੇ ਛਾਂਗ ਦਿੱਤੇ ਜਾਣ। ਤੇਸੀਆਂ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦੇ ਗੋਡੇ ਛਾਂਗ ਦਿੱਤੇ ਗਏ। ਕੰਧ ਉਸਰਦੀ ਗਈ, ਉਸਰਦੀ ਗਈ, ਉਸਰਦੀ ਗਈ ਤੇ ਬਾਬਾ ਫਤਿਹ ਸਿੰਘ ਜੀ ਹੱਸਦੇ ਨੇ। ਬਾਬਾ ਜ਼ੋਰਾਵਰ ਸਿੰਘ ਜੀ ਕਹਿੰਦੇ, ਕੀ ਹੋਇਆ? ਬਾਬਾ ਫਤਿਹ ਸਿੰਘ ਜੀ ਕਹਿਣ ਲੱਗੇ, ਦੇਖ, ਵੱਡਾ ਤੂੰ ਹੈ ਮੇਰੇ ਤੋਂ, ਪਰ ਦੇਖ ਮੇਰਾ ਦਾਦੇ ਨਾਲ ਕਿੰਨਾ ਪਿਆਰ ਹੈ। ਜਦੋਂ ਬਾਬਾ ਫਤਿਹ ਸਿੰਘ ਦੇ ਕੰਧ ਇੱਥੇ ਆ ਗਈ ਨਾ, ਤੇ ਹਜੇ ਜ਼ੋਰਾਵਰ ਸਿੰਘ ਦੇ ਕੰਧ ਉੱਪਰ ਜਾਣੀ ਸੀ, ਕਹਿਣ ਲੱਗਾ, ਦੇਖ, ਦਾਦਾ ਜੀ ਕੋਲ ਪਹਿਲਾਂ ਮੈਂ ਜਾ ਰਿਹਾ, ਦੇਖ, ਦਾਦਾ ਜੀ ਦੇ ਕੋਲ ਪਹਿਲਾਂ ਮੈਂ ਚੱਲਿਆ। ਕੰਧ ਉਸਾਰ ਦਿੱਤੀ ਗਈ। ਉਸ ਕੁਦਰਤ ਨੂੰ ਉਸ ਕੰਧ ਮਨਜ਼ੂਰ ਨਾ ਹੋਈ। ਉਸ ਕੁਦਰਤ ਨੇ ਐਸੀ ਕਾਲੀ ਬੋਲੀ ਹਨੇਰੀ ਲਿਆਂਦੀ, ਉਹ ਕੰਧ ਡਿੱਗ ਪਈ ਤੇ ਸਾਹਿਬਜ਼ਾਦੇ